ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਆ। ਗੱਲ ਕਰਦੇ ਆ ਇਸ ਵੇਲੇ ਦੀ ਜਿਹੜੀ ਮੰਦਭਾਗੀ khabar ਉਹ ਖੰਨਾ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਖੰਨਾ ਦੇ ਵਿੱਚ ਇੱਕ ਨੌਜਵਾਨ ਨੇ ਸਿਵਲ ਹਸਪੀਟਲ ਦੀ ਛੱਤ ਤੋਂ ਜਿਹੜੀ ਆ ਉਹ ਛਲਾਂਗ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਜੀਵਨ ਲੀਲਾ ਸਮਾਪਤ ਕਿਉਂ ਕੀਤੀ ਹੈ, ਇਹ ਵੀ ਤੁਹਾਨੂੰ ਦੱਸਾਂਗੇ ਵਿਸਤਾਰ ਦੇ ਨਾਲ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਨੌਜਵਾਨ ਦੀ ਥੋੜ੍ਹੇ ਦਿਨ ਪਹਿਲਾਂ ਹੀ ਜਿਹੜੀ ਆ ਉਹ ਮਾਰਕੁੱਟ ਹੋਈ ਸੀ। ਉਹਦੇ ਹੱਥ ਦੇ ਉੱਤੇ ਜਿਹੜੇ ਆ ਉਹ ਟਾਂਕੇ ਲੱਗੇ ਹੋਏ ਸਨ। ਦੱਸਿਆ ਜਾ ਰਿਹਾ ਹੈ ਕਿ ਪਿੰਡ ਦੇ ਹੀ ਲੋਕਾਂ ਵੱਲੋਂ ਜਿਹੜੇ ਆ ਦੋ ਨੌਜਵਾਨ ਸੀਗੇ, ਉਹਨਾਂ ਵੱਲੋਂ ਹਮਲਾ ਕੀਤਾ ਗਿਆ ਸੀ ਨੌਜਵਾਨ ਦੇ ਉੱਤੇ, ਜਿਸ ਦੇ ਚਲਦੇ ਜਿਹੜਾ ਉਹਨੂੰ ਸਿਵਲ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ ਔਰ ਲਗਾਤਾਰ ਨੌਜਵਾਨ ਨੂੰ ਜਿਹੜੀਆਂ ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ ਸਨ। ਇਸੇ ਦੇ ਡਰ ਦੇ ਚਲਦਿਆਂ ਹੋਇਆਂ ਨੌਜਵਾਨ ਨੇ ਸਭ ਤੋਂ ਪਹਿਲਾਂ ਤਾਂ ਬਾਥਰੂਮ ਦੇ ਵਿੱਚ ਜਾਂਦਾ ਹੈ, ਅੰਦਰੋਂ ਕੁੰਡੀ ਲਗਾ ਕੇ ਔਰ ਬਾਥਰੂਮ ਦੀ ਖਿੜਕੀ ਦੇ ਉੱਤੋਂ ਛਾਲ ਮਾਰ ਦਿੰਦਾ ਹੈ, ਜਿਹਦੇ ਨਾਲ ਉਹਦੀ ਜਿਹੜੀ ਆ ਮੌਤ ਹੋ ਜਾਂਦੀ ਹੈ। Police ਵੱਲੋਂ ਜਿਹੜਾ ਆ ਉਹਦੀ ਡੈੱਡ ਬੋਡੀ ਨੂੰ ਆਪਣੇ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ ਔਰ ਵੱਡੇ ਜਿਹੜੇ ਆਰੋਪ ਨੇ ਉਹ ਪਰਿਵਾਰਕ ਮੈਂਬਰਾਂ ਵੱਲੋਂ ਲਾਏ ਗਏ ਨੇ ਕਿ ਮਾਮਲਾ ਦਰਜ ਸੀ ਪਰ police ਵੱਲੋਂ ਕਾਰਵਾਈ ਕੋਈ ਨਹੀਂ ਕੀਤੀ ਜਾ ਰਹੀ ਸੀ ਔਰ ਲਗਾਤਾਰ ਜਿਹੜਾ ਨੌਜਵਾਨ ਸੀ ਉਹ ਡਿਪਰੈਸ਼ਨ 'ਚ ਸੀ, ਜਿਹਦੇ ਚਲਦਿਆਂ ਜਿਹੜਾ ਆ ਉਸਨੇ ਛਲਾਂਗ ਲਗਾ ਦਿੱਤੀ ਹੈ। ਹੁਣ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਜਿਹੜੀ ਆ ਉਹ ਮੰਗ ਕੀਤੀ ਹੈ।
ਮੀਡੀਆ ਲੈਣ ਵਾਸਤੇ ਪਿੱਛੇ ਇਹਨਾਂ ਨੇ ਕੁੱਟਮਾਰ ਕਰ ਲਈ ਇਹਨਾਂ ਨੇ।
ਨਹੀਂ, ਕਿਹਨੇ ਕੁੱਟਿਆ ਬੀਬੀ?
ਮੁੰਡੇ ਸੀਗੇ ਪਿੰਡ ਦੇ ਸਾਡੇ, ਉਹਨਾਂ ਨੇ ਕੁੱਟਮਾਰ ਕਰੀ ਸੀ ਤੇ ਕਹਿੰਦੇ ਕਿ ਤੂੰ ਗਾਲਾਂ ਹੀ ਕਰ, ਪਹਿਲਾਂ ਗਾਲਾਂ ਕੱਢੀਆਂ ਉਹਨਾਂ ਨੇ ਇਹਨੂੰ ਮੁੰਡੇ ਨੂੰ, ਮੇਰੇ ਭਾਈ ਨੂੰ।
ਅੱਛਾ ਜੀ।
ਇਹ ਗਾਲ ਖਾਂਦਾ ਨਹੀਂ, ਇਹ ਘਰ ਨਹੀਂ ਗਾਲ ਖਾਂਦਾ, ਕਿਸੇ ਤੇ ਵੀ ਨਹੀਂ ਖਾਂਦਾ ਇਹ ਗਾਲ, ਨਾ ਭਾਈਆਂ ਤੇ ਨਾ ਭੈਣਾਂ ਤੇ, ਕਿਸੇ ਤੇ ਨਹੀਂ ਖਾਂਦਾ। ਹੁਣ ਉਹਨੇ ਮਾਮਾ ਭੈਣਾਂ ਨੇ ਗਾਲਾਂ ਕੱਢੀਆਂ, ਇਹਨੇ ਇਹ ਗੱਲ ਕਹੀ ਆ ਕਿ ਤੁਸੀਂ ਗਾਲਾਂ ਨਾ ਕੱਢੋ, ਵੀ ਮੈਨੂੰ ਜਿਹੜੀ ਗੱਲ ਹੈ ਕਿ ਤੁਸੀਂ ਮੂੰਹ ਨਾਲ ਗੱਲ ਕਰ ਲਓ ਮੇਰੇ ਘਰ, ਠੀਕ ਆ, ਵੀ ਤੁਸੀਂ ਗਾਲ ਨਾ ਕੱਢੋ, ਵੀ ਨਾ ਮੈਂ ਗਾਲ ਖਾਂਦਾ ਨਾ ਮੈਂ ਗਾਲ ਕੱਢਾਂ ਕਿਸੇ ਨੂੰ। ਹੁਣ ਉਹਨੇ ਦੀ ਤੱਕ ਬਸ ਇਹਨਾਂ ਨੂੰ ਫੜ ਲਿਆ। ਤਿੰਨ ਬੰਦੇ ਸੀ, ਪਰ ਚਾਰ ਜਣੇ ਪੰਜ ਜਣੇ ਸੀ, ਮਤਲਬ ਉਹ ਵਿੱਚ ਇਹਦਾ ਮੁੰਡਾ ਸੀ ਪੀਰੀ ਰਾਮ ਦਾ, ਇੱਕ ਵਿੱਚ ਤਾਂ ਸੀਗਾ ਉਹਦਾ ਮੁੰਡੇ, ਦੋਏ ਮੁੰਡੇ ਸੀ ਪੀਰੀ ਰਾਮ ਦੇ, ਪੀਰੀ ਰਾਮ ਸੀਗਾ ਤੇ ਆਪਣਾ ਕੀ ਆ ਪੱਗਾ ਸਿੰਘ ਸੀਗਾ ਨਾਲ। ਇਹਨਾਂ ਨੇ ਚਾਰ ਨੇ ਹੱਥੋਂ ਪਾਈ ਜ਼ਿਆਦਾ ਕਰੀ ਤੇ ਦਾਅ ਮਾਰਨ ਲੱਗੇ, ਸਿਰ ਚ ਇਹਦੇ ਹੱਥ ਤੇ ਵੱਜਿਆ, ਇਹਨਾਂ ਨੇ ਦਾਅ ਹੱਥ ਤੇ ਮਾਰਿਆ ਤੇ ਪਰਸੋਂ ਧਮਕੀ ਦਿੱਤੀਆਂ। ਪਰਸੋਂ ਮੁੰਡੇ ਭੇਜੇ ਇਹਨਾਂ ਨੇ ਉੱਪਰ ਰਾਤ ਨੂੰ ਕਿ ਤੈਨੂੰ ਅਸੀਂ ਛੱਡਦੇ ਨਹੀਂ, ਕਿ ਤੈਨੂੰ ਅਸੀਂ ਜੇਲ੍ਹ 'ਚ ਚੁਕਵਾਵਾਂਗੇ ਤੈਨੂੰ। ਇਹਨੇ ਕੱਲ ਵੀ ਘਰੇ ਗਿਆ, ਕੱਲ ਵੀ ਸਾਨੂੰ ਫੋਨ ਕਰਿਆ ਕਿ ਤੁਸੀਂ ਆ ਜਾਓ ਕੁੜੀਓ, ਵੀ ਮੁੰਡੇ ਕਹਿੰਦੇ ਤੈਨੂੰ ਅਸੀਂ ਚੁਕਵਾਉਣਾ ਉਰੇ। ਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਮੁੰਡੇ ਮੈਂ ਕੰਮ ਕਰਦੀ ਸੀ, ਮੈਂ ਕਿਹਾ ਮੁੰਡੇ ਮੈਂ ਕੰਮ ਤੇ ਆ ਵੀਰੇ, ਵੀ ਮੈਂ ਹਜੇ ਆ ਨਹੀਂ ਸਕਦੀ, ਵੀ ਅਸੀਂ ਆਉਂਦੇ ਆ ਤੇਰੇ ਪਾਸ। ਰੋਟੀ ਲੈ ਕੇ ਆਈ, ਮੇਰੀ ਵੱਡੀ ਭੈਣ ਵੀ ਆਈ ਸੀ ਰੋਟੀ ਲੈ ਕੇ, ਮੈਂ ਵੀ ਨਾਲ ਆਈ, ਮੈਂ ਉਹਨੂੰ ਸਮਝਾ ਕੇ ਗਈ, ਮੈਂ ਉਹਨੂੰ ਬਿਠਾ ਕੇ ਗਈ, ਮੈਂ ਕਿਹਾ ਦੀਦੀ ਵੀ ਮੈਂ ਰੋਟੀ ਬਣਾ ਕੇ ਆਉਣੀ, ਅਸੀਂ ਕੰਮ ਕਰਦੇ ਆ ਵੀਰੇ ਘਰਾਂ ਦਾ, ਅਸੀਂ ਨਹੀਂ ਬਹਿ ਸਕਦੇ ਹਨਾ।
ਵੀ ਦੀਦੀ ਤੂੰ ਬਹਿ ਜਾ ਇੰਨੇ ਟਾਈਮ ਤੱਕ, ਇੰਨੇ ਟਾਈਮ ਤੱਕ ਮੈਂ ਆ ਜੂੰਗੀ, ਹੈ ਨਾ। ਤੇ ਇਹਨਾਂ ਨੇ ਕੁੱਟਮਾਰ ਜ਼ਿਆਦਾ ਕਰੀ ਇਹਨਾਂ ਨੇ।
ਨਹੀਂ ਬੀਬੀ, ਇਹ ਕੀ ਡਰਿਆ ਪਿਆ ਸੀ?
ਇਹ ਵੀਰੇ ਡਰਾਇਆ ਪਿਆ ਸੀ ਇਹਨਾਂ ਨੇ, ਇਹਨਾਂ ਨੇ ਧਮਕੀਆਂ ਦੇ ਕੇ ਡਰਾਇਆ ਪਿਆ।
ਪਰੇਸ਼ਾਨ ਸੀ? ਕੀ ਨਾਮ ਇਹਦਾ? ਨਾਮ ਕੀ ਸੀ?
ਇਹਦਾ ਨਾਮ ਕੁਲਵਿੰਦਰ ਸਿੰਘ ਆ ਵੀਰੇ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਕਿਰਨਪਾਲ ਕੌਰ ਆ।
ਤੁਹਾਡਾ ਕੀ ਲੱਗਦਾ ਹੈ?
ਮੇਰਾ ਬ੍ਰਦਰ ਆ ਵੀਰੇ, ਮੇਰਾ ਛੋਟਾ।
ਹੁਣ ਕੀ ਕੀਤਾ ਜੀ ਇਹਨਾਂ ਨੇ?
ਇਹਨਾਂ ਨੇ ਇਹਨਾਂ ਨੇ ਛਲਾਂਗ ਮਾਰਤੀ ਵੀਰੇ।
ਹੁਣ ਇਹਨਾਂ ਨੇ ਕੀ ਛਲਾਂਗ ਲਾਈ?
ਇਹਨਾਂ ਨੇ ਸਵੇਰ ਹਾਂ, ਡਰਦੇ ਮਾਰੇ ਕਿ ਮੈਨੂੰ ਮਾਰ ਦੇਂਗੇ, ਕੁੱਟ ਮਾਰ ਵੀ ਮੈਨੂੰ ਕਾਹੇ ਕਹਿੰਦੇ ਵੀ ਤੈਨੂੰ ਮਾਰ ਦਾਂਗੇ, ਤੈਨੂੰ ਛੱਡਦੇ ਨਹੀਂ।
ਡਰਦੇ ਮਾਰੇ
ਇਹਨਾਂ ਨੇ ਧਮਕੀਆਂ ਦਵਾਈਆਂ ਵੀਰ ਜੀ ਇਹਨਾਂ ਨੇ, ਇਸ ਕਰਕੇ ਡਰ ਗਿਆ।
ਸ਼ਮਸ਼ੇਰ ਸਿੰਘ ਜਿਹੜਾ ਐਸਆਈ ਸ਼ਮਸ਼ੇਰ ਸਿੰਘ, ਉਹਦੇ ਸਾਹਮਣੇ ਵੀ ਧਮਕੀ ਦਿੱਤੀ ਇਹਨੇ।
ਉਹਦੇ ਸਾਹਮਣੇ ਵੀ ਧਮਕੀਆਂ ਦਿੱਤੀਆਂ।
ਮੁੜ ਕੇ ਇੱਕ ਹਫ਼ਤਾ ਹੋ ਗਿਆ ਮੁੜ ਕੇ ਆਇਆ ਕੋਈ
ਸਾਨੂੰ ਪਤਾ ਕੀ ਕਿਹਾ ਮੁੰਡਿਆਂ ਨੂੰ ਕਿ ਤੁਸੀਂ ਵਗ ਜਾਓ, ਕੋਈ ਗੱਲ ਨਹੀਂ, ਕੁਛ ਨਹੀਂ ਕਹਿੰਦੇ ਤੁਹਾਨੂੰ। ਮੇਰੇ ਭਾਂਜੇ ਨੂੰ ਬਾਹਰ ਕਿਹਾ ਵੀ ਦੇਖੋ ਸਾਨੂੰ ਧਮਕੀਆਂ ਦਿੰਦੇ ਆ।
ਉਹੀ ਤਾਂ ਗੱਲ, ਉਹਨੇ ਕਾਰਵਾਈ ਨਹੀਂ ਕਰੀ ਹੈਗੀ।
ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਮੇਰੇ ਭਾਈ ਵਾਸਤੇ।
ਹਫ਼ਤਾ ਹੋ ਗਿਆ ਜੀ, ਐਸਆਈ ਸ਼ਮਸ਼ੇਰ ਸਿੰਘ ਕੋਲ ਹੋਈ ਐਫ ਆਈ ਦਰਜ ਹੈ ਜੀ।
ਸ਼ਮਸ਼ੇਰ ਸਿੰਘ ਕੋਲ ਸਾਡਾ ਕੇਸ ਹੈ, ਸ਼ਮਸ਼ੇਰ ਸਿੰਘ ਨੇ ਕੋਈ ਸੁਣਵਾਈ ਨਹੀਂ ਕਰੀ ਸਾਡੀ। ਸਾਨੂੰ ਇਹ ਗੱਲ ਕਹੀ ਗਈ ਹੈ ਕਿ ਕੋਈ ਨਹੀਂ ਤੁਹਾਡੀ ਸੁਣਵਾਈ ਹੋਊਗੀ, ਪਰ ਕੋਈ ਸੁਣਵਾਈ ਨਹੀਂ ਕੀਤੀ ਗਈ
ਇੱਕ ਹਫ਼ਤਾ ਹੋ ਗਿਆ ਜੀ।
ਸਾਡੇ ਵੱਲੋਂ ਬੰਨੇ ਜਾਣ ਵਾਲੇ ਹੁਣ।
ਸਾਡੀ। ਹੁਣ ਅਸੀਂ ਬਣਵਾਵਾਂਗੇ ਜੀ, ਮੇਰੇ ਭਾਈ ਨੂੰ ਕੁਛ ਹੋ ਗਿਆ ਅਸੀਂ ਨਹੀਂ ਛੱਡਣਾ ਇਹਨਾਂ ਨੂੰ, ਅਸੀਂ ਬਣਵਾਵਾਂਗੇ। ਅਸੀਂ ਬੱਚਾ ਬੱਚਾ ਚੁਕਾਵਾਂਗੇ ਇਹਨਾਂ ਦਾ, ਅਸੀਂ ਕੱਲਾ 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 ਚੁਕਾਵਾਂਗੇ ਇਹਨਾਂ ਦਾ, ਅਸੀਂ ਹਟਦੇ ਨਹੀਂ ਹੁਣ।
ਜੀ, ਉਹ 3-4 ਦਿਨ ਹੋ ਗਏ ਤਾਂ ਹੀ ਵਿਆਹ ਨਾਲ ਬਲਵਿੰਦਰ ਆਈ।
ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ ਤੁਹਾਡਾ? ਤੇ ਕੀ ਹੋਇਆ ਜਿਹੜਾ?
ਅਸੀਂ ਸਵੇਰ ਦੇ ਸਾਹਿਬ ਉਰੇ ਆ, ਅਸੀਂ ਗਏ ਨਹੀਂ ਸੀ, ਕੰਮ ਛੱਡਤਾ ਜਬ ਦਾ। ਇੱਕ ਮੇਰਾ ਜਮਾਈ ਆਇਆ ਸੀਗਾ, ਅਸੀਂ ਤਿੰਨ ਚਾਰ ਜਣੇ ਉਰੀ ਬੈਠੇ, ਜਾਣ ਹੀ ਦਿੱਤਾ ਨਹੀਂ ਸਾਨੂੰ।
ਵਿੱਚ ਮੇਰੀ ਮਾਂ, ਵਿੱਚ ਮੇਰਾ ਭਾਂਜਾ, ਚਾਰ
ਕਹਿੰਦਾ ਮੈਨੂੰ ਮਾਰ ਦੇਣਗੇ, ਮਾਰ ਦੇਣਗੇ।
ਤੁਹਾਡਾ ਕੀ ਲੱਗਦਾ ਹੈ?
ਪੰਜ ਜਾਣੇ ਉਰੀ ਸੀਗੇ।
ਇਹ ਮੇਰਾ ਸਾਲਾ ਸੀਗਾ ਜੀ।
ਤੇ ਹੁਣ ਹੋਇਆ ਕੀ ਹੈ, ਮੈਟਰ ਕੀ ਹੋਇਆ?
ਹੋਇਆ ਕਿ ਉਹ ਧਮਕੀ ਦਿੰਦੇ ਹੋਣਗੇ ਆਉਂਦੇ ਜਾਂਦੇ ਦੇਖ ਕੇ, ਸਾਹਮਣੇ ਗੇਟ ਸੀਗਾ, ਸਾਹਮਣੇ ਕਮਰੇ ਦੇ ਵਿੱਚ ਪਿਆ ਸੀਗਾ ਜੀ ਇਹ।
ਅੱਛਾ, ਤੇ ਕੌਣ ਧਮਕੀਆਂ ਦਿੰਦੇ?
ਕਦੇ ਬੰਦੇ ਕੱਲ
ਧਮਕੀਆਂ ਦੂਜੀ ਪਾਰਟੀ ਵਾਲੇ ਜਿਹੜੇ ਜਿਹਨਾਂ ਸੱਟ ਵੀ ਨੀ ਲੱਗੀ ਤੇ ਦਾਖਲ ਹੋਏ ਨੇ।
ਜਿਨ੍ਹਾਂ ਨਾਲ ਲੜਾਈ ਹੋਈ।
ਤੇ ਪਹਿਲਾਂ ਕਿੰਨੀ ਦੇਰ ਦਾ ਝਗੜਾ ਚੱਲਦਾ ਇਹ?
ਇਹ ਝਗੜਾ ਸਾਡਾ ਇਹਨਾਂ ਨਾਲ ਤਾਂ ਹੈ ਨਹੀਂ, ਤੇ ਮਸ਼ੀਨ ਤੋਂ ਆਇਆ ਸੀਗਾ ਜੀ।
2 ਤਰੀਕ ਦਾ ਹੋਇਆ ਜੀ ਇਹ।
ਹੁਣ ਅਜੇ ਹਫਤਾ ਹੋਇਆ ਇਹਨੂੰ ਆਏ ਨੂੰ ਉਦੋਂ।
ਮਸ਼ੀਨ ਤੋਂ ਆਇਆ।
2 ਤਰੀਕ,
ਮੰਗਲਵਾਰ ਨੂੰ ਮਸ਼ੀਨ ਤੋਂ ਆਇਆ, ਸ਼ੁੱਕਰਵਾਰ
ਇੱਕ ਦਿਨ ਹੋਇਆ ਹੀ, ਦੂਏ ਦਿਨ ਹੋਇਆ ਕੰਮ।
2 ਤਰੀਕ ਨੂੰ ਸਰ ਜੀ ਹੋਇਆ ਇਹ ਝਗੜਾ।
ਤੇ ਫਿਰ ਕੀ ਕਹਿੰਦੇ, police ਨਾਲ ਗੱਲ ਕੀਤੀ ਤੁਸੀਂ?
ਹਾਂ ਜੀ, ਸ਼ਮਸ਼ੇਰ ਸਿੰਘ ਐਸਆਈ ਕੋਲ ਸਾਡੀ ਹੋ ਗਈ।
ਹਾਂ, ਦੁਕਾਨ ਤੇ ਖੜ ਗਿਆ ਸੀ ਇਹ ਬੀੜੀਆਂ ਲੈਣ, ਉੱਥੇ ਉਹਨੇ ਗਾਲ ਕੱਢੀ, ਇਹ ਕਹਿੰਦਾ ਕਿਹਨੂੰ ਕੱਢੀ? ਉਹ ਕਹਿੰਦਾ ਭੈਣ ਚੋਦਾ ਮੈਂ ਤੈਨੂੰ।
ਕਹਿੰਦਾ ਤੈਨੂੰ
ਉਹ ਰਾਹ ਮਾਰਨ ਲੱਗਿਆ, ਇਹਨੇ ਹੱਥ ਮੂਹਰੇ ਕਰ ਲਿਆ, ਹੱਥ ਵੜਤਾ।
ਹੱਥ ਵੱਢਿਆ 8 10।
ਹੱਥ ਤੇ ਦੇਖੋ ਜਾ ਕੇ ਇਸ
ਅੱਛਾ, ਫਿਰ
ਹਾਂ
ਟਾਈਮ 7 ਟਾਂਕੇ ਲੱਗੇ ਹੋਏ ਆ ਹਲੇ।
police ਨੂੰ ਕੰਪਲੇਂਟ ਲਿਖਾਈ ਇਸ ਚੀਜ਼ ਦੀ?
ਹੈ ਜੀ,
police ਨੂੰ
ਹਾਂਜੀ ਹਾਂਜੀ, ਲਿਖਾਈ।
ਹਾਂ ਕਰੀ ਵੀ ਆ, ਸਾਡੀ ਸੁਣਵਾਈ ਨਹੀਂ ਹੋਈ, ਗੱਲ ਹੀ ਨਹੀਂ
ਸਾਡੀ ਸੁਣਵਾਈ ਨਹੀਂ ਹੁੰਦੀ
ਕੀ ਕਹਿੰਦੇ
ਸੁਣੀ ਸਾਡੀ ਕਿਸੇ ਨੇ।
ਕੋਈ ਵੀ।
police ਮੁਲਾਜ਼ਮ?
ਹੈ ਜੀ, ਉਹ ਪਿੰਡ ਜਾ ਕੇ ਮਾੜੀ ਜਿਹੀ ਉਹ ਕਰਿਆ ਏ ਆਪਦੀ ਜਿਹੜੀ ਕਰਨੀ ਦੀ ਕਾਰਵਾਈ ਜੀ, ਬਸ ਉਹ ਬਾਅਦ ਸਾਡੀ ਕੋਈ ਨਹੀਂ
ਕੀ ਕਹਿੰਦੇ police ਮੁਲਾਜ਼ਮ?
ਕਹਿੰਦੇ ਗਵਾਹ ਲਿਆਓ, ਦੱਸੋ ਜੇ ਗਵਾਹ ਲਿਆਵਾਂਗੇ।
ਸੁਣੀ। ਇਹ ਤੋਂ ਵੱਧ ਅਸੀਂ ਕਹਿ ਨਹੀਂ ਸਕਦੇ ਜੀ ਕੁਛ।
ਸਾਨੂੰ ਇਹ ਗਏ ਨੇ ਗਵਾਹ ਲਿਆਉਣ ਨੂੰ ਕਹੀ ਜਾਂਦੇ ਜੀ।
ਗਵਾਹ ਅਸੀਂ ਕਿੱਥੋਂ ਲੈ ਕੇ ਆਈਏ ਉੱਥੋਂ?
ਕਹਿੰਦੇ ਤੁਹਾਡਾ ਗਵਾਹ ਹੀ ਨਹੀਂ, ਗਵਾਹ ਅਸੀਂ ਕਿੱਥੋਂ ਲੈ ਜਾ, ਬੰਦੇ ਸੱਟ ਵੱਜੀ ਆ, ਉਹ ਗਵਾਹ ਆ ਜੀ ਉਹ।
ਸਾਡੇ ਤਾਂ ਅਸੀਂ ਤਾਂ ਪਹਿਲਾਂ ਹੀ ਦੁਖੀ।
ਨਾਮ ਹੈ ਤੁਹਾਡਾ?
ਸਰ ਜੀ, ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਤੇ ਕੀ ਵਾਕਿਆ ਹੋਇਆ ਜਿਹੜਾ ਤੁਸੀਂ
ਸਰ ਜੀ, ਇਹਨਾਂ ਦਾ ਮੈਂ 2 ਤਰੀਕ ਨੂੰ ਇੱਥੇ ਆਇਆ ਤਾ ਜੀ, ਮੇਰਾ ਸਾਲਾ ਮਸ਼ੀਨ ਤੋਂ ਆਇਆ ਤਾ ਪਹਿਲੀ 1-2 ਤਰੀਕ ਨੂੰ ਇੱਥੋਂ। ਇਹ ਇੱਥੇ ਪਿੰਡ ਇੱਕ ਦੁਕਾਨ 'ਤੇ ਗਿਆ ਤੇ ਬੀੜੀਆਂ ਬੰਡਲ ਲੈਣ। ਇਹ ਦੁਕਾਨ 'ਤੇ ਗਿਆ ਜੀ, ਕਿਸੇ ਮੁੰਡੇ ਨੇ ਇਹਦੇ ਹੱਥ 'ਤੇ ਸੱਟ ਸੁੱਟ ਮਾਰੀ, ਉੱਥੇ ਹੱਥੋਂ ਪਾਈ ਹੋ ਗਈ ਅਤੇ ਉਹ ਸੱਟ ਵੱਜੀ, ਉਹਦੇ ਟਾਂਕੇ ਲੱਗੇ ਜੀ 7-8 ਉਰੇ। ਕੋਈ ਤੇਜ਼ ਹਥਿਆਰ ਮਾਰਿਆ ਉਹਦੇ, ਕੋਈ ਪਤਾ ਨਹੀਂ। ਮੈਨੂੰ ਕਹਿੰਦਾ ਵੀ ਮੇਰੇ ਉਹ ਕਿਆ ਕਹਿੰਦੇ ਨੇ ਇੱਥੇ ਆਪਣਾ ਬਰਸ਼ ਦਾਅ ਵਗੈਰਾ ਜੀ ਉਹ ਮਾਰਿਆ। ਅਤੇ ਉਹਦੇ ਬਾਅਦ ਜੀ ਮੇਰੇ ਘਰ ਵਾਲੀ ਹੈ ਵਾਈਫ ਮਨਜੀਤ ਕੌਰ, ਅਸੀਂ ਤਾਂ ਇੱਥੇ ਤੇ ਆਪਣਾ ਖੰਨੇ ਰਵਿਦਾਸ ਮੁਹੱਲੇ ਰਹਿੰਦੇ ਜੀ, ਖੰਨੇ ਜੀ। ਅਤੇ ਉਹਦੇ ਬਾਅਦ ਜੀ ਅਸੀਂ ਇਹਨਾਂ ਨੇ ਫੋਨ ਕਰਿਆ, ਮੇਰੇ ਸੱਸ ਨੇ, ਕਹਿੰਦੀ ਵੀ ਉਹਦੇ ਕੁਲਵਿੰਦਰ ਸਿੰਘ ਦੇ ਸੱਟਾਂ ਵੱਜੀਆਂ। ਜਦੋਂ ਮੇਰੇ ਘਰ ਦੇ ਉੱਤੇ ਪਹੁੰਚੇ ਅਤੇ ਉਹ ਇਹਨੂੰ ਲੈ ਕੇ ਉਰੇ ਦਾਖਲ ਘਰੇ ਗਏ ਅਤੇ ਇਹਨੂੰ ਦਾਖਲ ਕਰਾਇਆ ਜੀ, ਅਤੇ ਖੂਨ ਉਹ ਲੱਥੋ ਪੱਥੋ ਹੋਇਆ। ਅਤੇ ਜੀ ਇਹ ਇੱਥੇ ਮੇਰੀ ਮਨਜੀਤ ਕੌਰ ਨੇ, ਘਰ ਵਾਲੀ ਨੇ ਜੀ ਇਹਨੂੰ ਦਾਖਲ ਕਰਾਇਆ। ਅਤੇ ਉਹ ਤੋਂ ਬਾਅਦ ਜੀ ਸ਼ਮਸ਼ੇਰ ਸਿੰਘ ASI ਆਏ ਤੇ ਜੀ ਬਿਆਨ ਲੈਣ, ਉਹ ਉੱਥੇ ਰਿਪੋਰਟ ਕਰਾਈ ਹੋਣੀ, ਪਰਚਾ ਹੋਇਆ ਹੋਣਾ ਜੀ ਇਹਨਾਂ ਦੇ ਦੋ ਤੇ। ਅਤੇ ਦੂਸਰੀ ਪਾਰਟੀ ਉੱਦਣ ਇਹਦੇ ਜਦੋਂ ਬਿਆਨ ਹੋਏ ਜੀ, ਅਸੀਂ ਉੱਥੇ ਗਏ ਤੇ ਜੀ ਸਰ ਪਿੰਡ, ਉਹ ਮਾੜਾ ਜਿਹਾ ਸਮਾਂ ਦੇਖ ਕੇ ਆ ਗਏ ਜੀ ਉੱਥੋਂ। ਸਮਾਂ ਦੇਖਿਆ, ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਪਰਚਾ ਕਰਦੇ ਹਾਂ, ਵੀ ਕਾਰਵਾਈ ਕਰੂੰਗੇ ਜਿਹੜੀ ਹੋਈ। ਅਤੇ ਉਹ ਤੋਂ ਬਾਅਦ ਇੱਕ ਹਫ਼ਤਾ ਹੋ ਗਿਆ ਜੀ, 2 ਤਰੀਕ ਨੂੰ, 2 ਤਰੀਕ ਤੋਂ ਅੱਜ ਕੋਈ ਉਹ ਤੋਂ ਬਾਅਦ ਨਹੀਂ ਕੋਈ ਸੁਣਵਾਈ ਹੋਈ ਸਰ, ਇੱਕ ਹਫ਼ਤੇ ਬਾਅਦ।
ਕੋਈ ਕਾਰਵਾਈ ਨਹੀਂ ਕੀਤੀ। ਤੇ ਅੱਜ ਅੱਜ ਕੀ ਹੋਇਆ?
ਅੱਜ ਹੀ ਸਰ ਇਹ ਗੱਲ ਹੋਈ, ਮੈਂ ਰਾਤ ਉਰੇ ਤਾਂ ਮੈਂ ਨਾਈਟ ਕੱਟੀ ਇਹਦੇ ਕੋਲ, ਰਾਤ ਰਿਹਾ ਜੀ। ਮੈਂ ਵੀ ਮਜ਼ਦੂਰੀ ਕਰਦਾ, ਮੈਂ ਲੇਬਰ ਕਰਕੇ ਆਇਆ ਤਾ ਜੀ। ਅਤੇ ਮੈਨੂੰ ਜਦ ਇਹ ਮੈਨੂੰ ਕਹਿੰਦਾ ਵੀ ਮੈਨੂੰ ਧਮਕੀ ਆ, ਉਹ ਬੰਦੇ ਇੱਥੇ ਰਾਤ ਨੂੰ ਕਹਿੰਦਾ ਸਮੈਕੀ ਵੀ ਉਹਨਾਂ ਨੇ ਛੱਡੇ ਆ, ਵੀ ਮੈਨੂੰ ਡਰ ਆ ਵੀ ਮੈਨੂੰ ਉਹ ਮਾਰ ਦੇਣਗੇ, ਮੈਨੂੰ ਬਾਹਰ ਟੁੱਕ ਕਰ ਦੇਣਗੇ।
ਅੱਛਾ, ਹਸਪੀਟਲ।
ਹਾਂ ਜੀ, ਹੌਸਪੀਟਲ 'ਚੋਂ ਕੁਲਵਿੰਦਰ ਸਿੰਘ ਕਹਿੰਦਾ ਜੀ।
ਅੱਛਾ।
ਉਹ ਮਹਾ ਨਹੀਂ ਤੂੰ ਡਰਨਾ ਵੀ ਇੱਕਣਾ ਕੈਮਰੇ ਲੱਗੇ ਹੋਏ ਆ, ਤੈਨੂੰ ਕੋਈ ਨਹੀਂ ਮਾਰ ਸਕਦਾ। ਉਹ ਕਹਿੰਦਾ ਜੀਜਾ ਜੀ ਮੈਨੂੰ ਡਰ ਆ, ਕਹਿੰਦਾ ਵੀ ਬੰਦੇ ਮੈਨੂੰ ਦਿਖੀ ਜਾਂਦੇ ਉਰੇ, ਕਹਿੰਦਾ ਫਿਰਦੇ, ਕਹਿੰਦਾ ਵੀ ਉਹਨਾਂ ਨੇ ਮੈਨੂੰ ਮਰਾ ਦੇਣਾ। ਉਹ ਤੋਂ ਡਰਦੇ ਅਜੇ ਉੱਥੇ ਬਾਹਰੋਂ ਫੇਰ ਚਲੇ ਗਿਆ ਕਰਨ। ਉਹ ਮੇਰਾ ਇੱਥੇ ਅੱਜ ਮੈਂ ਤਾਂ ਨੀਂਦਾ ਦਾ, ਹੁਣ ਮੇਰਾ ਭਾਣਜਾ ਸਾਲੀ ਦਾ ਮੁੰਡਾ ਜੀ, ਉਹਦੇ ਕੋਲ ਕਹਿੰਦਾ ਚੱਲ ਮਾਸੜ ਜੀ ਮੈਂ ਰਾਤ ਕਟਾ ਦਿੰਦਾ। ਉਹ ਜਦੋਂ ਰਾਤ ਕਟਾਉਣ ਆਇਆ, ਉਹ ਇੱਥੇ ਆਪਣੇ ਉੱਪਰ ਉਹ ਬਾਥਰੂਮ ਕਰਨ ਚਲੇ ਗਿਆ, ਉਹਨੂੰ ਦੱਸਿਆ ਨਹੀਂ। ਉਹ ਅੱਧਾ ਘੰਟਾ ਮੈਡਮਾਂ ਵੀ ਪਰੇਸ਼ਾਨ ਹੋ ਗਈਆਂ ਜਿਹੜੇ ਨਰਸਾਂ ਜੀ, ਵੀ ਚੱਲ ਭਾਈ ਗੇਟ ਖੋਲ੍ਹਦੇ, ਗੇਟ ਨੂੰ ਹਾਕਾ ਮਾਰਦਾ ਹੋਣਾ, ਬਾਥਰੂਮ ਕਰਨ ਵਾਲੇ ਵੀ ਔਖੇ ਹੋ ਗਏ। ਅਤੇ ਜਦੋਂ ਗੇਟ ਖੋਲ੍ਹਣ ਗਿਆ ਜੀ, ਉਹਨੇ ਗੇਟ ਨਹੀਂ ਖੋਲ੍ਹਿਆ। ਉਹਨੇ ਗੇਟ ਆਪਣਾ ਜਾ ਕੇ ਪਰੇ ਨੂੰ ਟਾਕੀ ਜੀ ਨੂੰ ਵਿੰਡੋ 'ਚ ਛਾਲ ਮਾਰਤੀ ਡਰਦੇ ਮਾਰੇ ਉਹਨੇ। ਉਹ ਕਹਿੰਦਾ ਵੀ ਮੈਨੂੰ ਬੰਦੇ ਤਾਂ ਉਹ ਦਿਖੀ ਜਾਂਦੇ ਆ ਫਿਰਦੇ, ਕਹਿੰਦਾ ਵੀ ਮੈਨੂੰ ਮਾਰ ਦੇਣਗੇ। ਉਹਨੇ ਉੱਪਰ 'ਤੇ ਉਹ ਕਰਤੀ।
ਕਿੱਥੇ, ਸਿਵਲ ਹਸਪੀਟਲ 'ਚ?
ਸਿਵਲ ਹਸਪਤਾਲ 'ਚ, ਹਾਂਜੀ।
ਹਸਪਤਾਲ 'ਚ ਮਾਰੀ ਹੈ ਛਾਲ?
ਹਾਂਜੀ, ਹਸਪਤਾਲ 'ਚ।
ਕਿੰਨਵੀਂ ਮੰਜ਼ਿਲ ਤੋਂ?
ਦੂਸਰੀ ਮੰਜ਼ਿਲ ਤੋਂ ਸਰ ਜੀ।
ਤੇ ਹੁਣ ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਇਹੀ ਕਰਦੇ ਸਰ ਜੀ ਵੀ ਉਹ ਦੂਸਰੀ ਪਾਰਟੀ ਇਹਨਾਂ ਨੇ ਉਹ ਕਰਿਆ ਜੀ, ਇਹਦਾ ਹੱਥੋਂ ਪਾਈ ਹੋਏ ਆ, ਉਹਨਾਂ ਨਾਲ ਕਾਰਵਾਈ ਕੀਤੀ ਜਾਵੇ, ਬਸ ਜੀ ਇਹੀ ਬਿਆਨ ਆ ਆਪਣੇ ਜੀ ਸਰ ਜੀ।
ਇਹਦੀ ਹੋਣੀ ਚਾਹੀਦੀ।
ਹਾਂਜੀ, ਕਹਿੰਦੇ ਜੀ ਸਾਡੇ ਗਵਾਹ ਲਿਆਓ ਜੀ, ਜਿਹੜੇ ਬੰਦੇ ਦੀ ਸੱਟ ਵੱਜੀ ਸਰ ਜੀ, ਉਹ ਗਵਾਹ ਹੈ ਜੀ ਉਸ ਟਾਈਮ। ਹੁਣ ਹੋਰ ਉਹ ਤੋਂ ਉੱਪਰ ਨੂੰ ਗਿਆ, ਗਵਾਹ ਚਾਹੀਦੇ ਸਰ ਸਾਨੂੰ।
ਤੇ ਵੀ ਕਿੰਨੀ ਦੇਰ ਤੋਂ ਕਾਰਵਾਈ ਨਹੀਂ ਸੀ ਹੋ ਰਹੀ?
ਹੈਂ, 2 ਤਰੀਕ ਦਾ ਸਰ ਜੀ ਰਾਤ ਦਾ 10 ਵਜੇ ਦਾ ਦਾਖਲਾ ਜੀ ਇਹ। ਮੈਂ ਅੱਜ ਵੀ ਸਰ ਜੀ ਇਹਦੇ ਕੋਲ ਰਾਤ ਨਾਈਟ ਕੱਟ ਕੇ ਗਿਆ ਮੁੰਡੇ ਕੋਲ, ਕਹਿੰਦੇ ਮੇਰੇ ਉਰੇ ਮੁੰਡੇ ਆਉਂਦੇ ਆ, ਮੈਨੂੰ ਉਹਨਾਂ ਦੇ ਡਰ ਆ, ਕਹਿੰਦਾ ਮੈਨੂੰ ਧਮਕੀਆਂ ਦਿੰਦੇ ਆ ਵੀ ਤੈਨੂੰ ਗੱਡੀ ਥੱਲੇ ਦੇ ਕੇ ਮਾਰ ਦੇਣਾ, ਐਂ ਕਰ ਦੇਣਾ। ਉਹ ਉਹਨਾਂ ਨੇ ਮੇਰੇ ਸਾਨੂੰ ਅੱਜ ਵੀ ਅਸੀਂ police ਮੁਲਾਜ਼ਮ ਨੂੰ ਉਡੀਕ ਰਹੇ ਤੇ ਵੀ ਚੱਲ ਕੋਈ ਸੁਣ ਲੂਗਾ ਸਾਡੀ ਕਾਰਵਾਈ। ਅਸੀਂ ਅੱਜ ਮੈਂ ਹੁਣ ਫਿਰ ਉਹ ਤੋਂ ਬਾਅਦ ਜਾਂ ਨਹੀਂ ਕੋਈ ਕਾਰਵਾਈ ਹੋਈ।
ਅੱਜ ਕੀ ਇਨਸੀਡੈਂਟ ਹੋਇਆ?
ਮੈਂ ਹੈਂ
ਅੱਜ ਕੀ ਇਨਸੀਡੈਂਟ ਹੋਇਆ?
ਅੱਜ ਉਹਨੇ ਮੇਰੇ ਸਾਲੇ ਨੇ ਉੱਪਰ ਪਿਆ ਤਾ ਇੱਥੇ ਹੀ ਬਾਥਰੂਮ 'ਚ ਮੇਰਾ, ਮੈਂ ਉਰੇ ਤੋਂ ਗਿਆ ਜੀ, ਮੇਰਾ ਭਾਣਜਾ ਜੀ, ਮੇਰੇ ਸਾਲੀ ਦਾ ਮੁੰਡਾ, ਉਹ ਕੋਲ ਤਾ ਜੀ, ਉਹ ਬਾਥਰੂਮ ਕਰਨ ਗਿਆ ਤਾ ਜੀ ਸਰ ਜੀ। ਉਹਦੇ ਬਾਅਦ ਉਹਨੇ ਅੰਦਰ ਕੁੰਡੀ ਲਾ ਲਈ ਬਾਥਰੂਮ 'ਚ, ਉੱਪਰ ਤੋਂ ਪਤਾ ਨਹੀਂ ਹੁਣ ਛਾਲ ਮਾਰੀ, ਪਤਾ ਨਹੀਂ ਕਿਆ ਹੋਇਆ, ਪਤਾ ਇਹਨਾਂ ਨੇ ਮੁੰਡਿਆਂ ਨੇ ਉੱਪਰ ਤੇ ਉਹ ਕਰਤਾ ਜੀ, ਧੱਕਾ ਧੁੱਕਾ ਕੇ ਮਾਰਤਾ। ਹੁਣ ਸਾਨੂੰ ਕੋਈ ਪਤਾ ਨਹੀਂ ਜੀ, ਉਸ ਟਾਈਮ ਅਸੀਂ ਇੱਥੇ ਹੈ ਨਹੀਂ ਤੇ ਜੀ।
ਉਹ ਚੁੱਪ ਕਰ ਜਾ ਪੁੱਤ, ਚੁੱਪ ਕਰ ਜਾ ਓਏ।
ਹੁਣ ਕੀ ਮੰਗ ਕਰਦੇ ਹੋ?
ਹੈਂ ਜੀ?
ਹੁਣ ਕੀ ਮੰਗ ਕਰਦੇ ਹੋ?
ਹੁਣ ਤਾਂ ਸਾਡੀ ਇਹ ਮੰਗ ਹੈ ਜੀ, ਉਹ ਜਿਹੜੀ ਦੂਸਰੀ ਪਾਰਟੀ ਆ ਉਹ ਤੋਂ ਸਾਨੂੰ ਉਹ ਕੀਤਾ ਜਾਵੇ ਜੀ। ਅੱਜ ਮੈਂ SSP ਦਫ਼ਤਰ ਵੀ ਫਿਰ ਵੀ ਪਰਚਾ ਦੇ ਕੇ ਆਇਆ ਵੀ ਕੋਈ ਸਾਡੀ ਸੁਣੀ ਤਾਂ ਹੈ ਨਹੀਂ, ਵੀ ਚੱਲ ਕੋਈ ਨਹੀਂ, ਉੱਪਰ ਤੇ ਨਹੀਂ ਸੁਣਵਾਈ ਹੋਈ ਵੀ ਜੇ ਤੇ ਆਪਾਂ ਉੱਪਰ ਦੇਖ ਲੈਂਦੇ ਜੀ, ਜੇ ਛੋਟੇ ਹੱਥ ਨਹੀਂ ਉਹ ਕਰਦੇ ਜੀ, ਵੀ ਆਇਆ ਤਾਂ ਹੈ ਨਹੀਂ ਕੋਈ। ਤਾਂ ਕਰਕੇ ਮੇਰੇ ਵਾਈਫ ਨੇ ਤੇ SSP ਦਫ਼ਤਰ ਫਿਰ ਅੱਜ ਪਰਚਾ ਦਰਜ ਕਰਾਇਆ ਜੀ। ਹਾਂਜੀ।
ਸਿਵਲ ਹਸਪੀਟਲ ਆਏ ਹੋ।
ਇਹ ਸਿਵਲ ਹਸਪਤਾਲ ਕੁਲਵਿੰਦਰ ਸਿੰਘ ਸਨ of ਕੀ ਦੱਸਿਆ ਜੀ? ਬੁੱਧ ਰਾਮ ਵਾਸੀ ਰਸੂਲੜਾ ਪਿੰਡ ਹੈ, 2/5 ਦਾ ਇੱਥੇ ਦਾਖਲ ਸੀਗਾ। ਇਹਦੇ ਬਿਆਨ ਤੇ ਪਹਿਲਾਂ ਸਦਰ ਥਾਣੇ ਪਰਚਾ ਦਰਜ ਹੋਇਆ ਵਾ। ਇਹਨੇ ਅੱਜ ਆਪਣੇ ਤੀਜੀ ਮੰਜ਼ਿਲ ਤੇ ਬਾਥਰੂਮ ਦੇ ਕੁੰਡੀਆਂ ਲਗਾ ਕੇ ਅੰਦਰੋਂ ਪਾਈਪਾਂ ਨਾਲ ਚੜ੍ਹ ਕੇ ਛੱਤ 'ਤੇ ਛਾਲ ਮਾਰਤੀ ਆ। ਸਾਨੂੰ ਜਦੋਂ ਪਤਾ ਲੱਗਿਆ ਸੀ, ਆ ਕੇ ਮੌਕਾ ਦੇਖਿਆ, ਸਾਰਾ ਕੁਝ ਵੀਡੀਓ ਕੈਮਰੇ ਵੀ ਚੈੱਕ ਕੀਤਾ, ਇਹਨੇ ਆਪ ਛਾਲ ਮਾਰੀ ਆ।
ਤੇ ਹੁਣ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਇਸ ਟਾਈਮ ਤਾਂ ਕੋਈ ਕਾਰਵਾਈ ਹੋਣੀ ਨਹੀਂ, ਪੋਸਟਮਾਰਟਮ ਸਵੇਰੇ ਹੋਊਗਾ, ਜੋ ਵੀ ਬਿਆਨ ਲਿਖਾਉਣਗੇ ਉਹ ਤਾਂ ਸਾਨੂੰ ਜੋ ਵੀ ਹੋਊ ਉਹਦੇ ਹਿਸਾਬ ਨਾਲ ਕਾਰਵਾਈ ਕਰ ਲਾਂਗੇ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News channel ਔਰ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਇਸ ਬੈਲ ਆਈਕਨ ਬਟਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਫਿਰ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।